ਦੋਸਤੋ, ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਇੱਦਾਂ ਲੱਗਦਾ ਹੈ ਕਿ ਸਾਡਾ ਮੂਸੇਵਾਲਾ ਸਾਡੇ ਕੋਲ ਦੁਬਾਰੇ ਵਾਪਸ ਆ ਗਿਆ ਹੈ। ਉਹਦੀ ਸੁੰਨੀ ਹਵੇਲੀ ਦੇ ਵਿੱਚ ਖੁਸ਼ੀਆਂ ਦੁਬਾਰੇ ਵਾਪਸ ਆਈਆਂ ਨੇ। ਸਿੱਧੂ ਬਾਈ ਦੇ ਮਾਪਿਆਂ ਨੂੰ ਤੇ ਤੁਹਾਨੂੰ ਸਾਰਿਆਂ ਨੂੰ ਦਿਲ ਤੋਂ ਮੁਬਾਰਕਾਂ। ਔਰ ਜਿੱਦਾਂ ਆਪਾਂ ਸਾਰਿਆਂ ਨੇ, ਕਰੋੜਾਂ ਲੋਕਾਂ ਨੇ ਅਰਦਾਸ ਕੀਤੀ ਹੈ ਬਾਈ ਸਿੱਧੂ ਦੇ ਪਰਿਵਾਰ ਲਈ, ਇੱਦਾਂ ਹੀ ਆਪਣੀ ਜ਼ਿੰਦਗੀ ਦਾ ਇਹਨੂੰ ਆਪਾਂ ਹਿੱਸਾ ਬਣਾ ਲਈਏ ਕਿ ਆਪਾਂ ਡੇਲੀ ਸਾਰਿਆਂ ਲਈ ਅਰਦਾਸ ਕਰਨੀ ਹੈ। ਤੁਸੀਂ ਐਨਰਜੀ, ਪੋਜ਼ਿਟਿਵਿਟੀ ਤੇ ਚੜ੍ਹਦੀ ਕਲਾ ਮਹਿਸੂਸ ਕਰਿਓ, ਤੁਹਾਡੀ ਲਾਈਫ ਦੇ ਵਿੱਚ ਕਿੰਨਾ ਚੇਂਜ ਆਉਂਦਾ। ਦੂਜੀ ਗੱਲ ਮੇਰੇ ਵਰਗੇ ਮੂਰਖ ਸਮਾਜ ਦੇ ਉਹਨਾਂ ਠੇਕੇਦਾਰਾਂ ਲਈ ਹੈ ਜਿਹੜਾ ਕੋਈ ਕਲਾਕਾਰਾਂ ਨੂੰ ਨਚਾਰ ਦੱਸਦਾ ਹੈ। ਪਿੱਛੇ ਜਿਹੇ ਦਿਲਜੀਤ ਜਾਂ ਹੋਰ ਕਲਾਕਾਰਾਂ ਨੂੰ ਜਿਹੜੇ ਮਾੜਾ ਕਹਿੰਦੇ ਨੇ, ਉਹਨਾਂ ਨੂੰ ਰਿਕੁਐਸਟ ਕਰਦਾ ਕਿ ਕਿਸੇ ਦੀ ਚੜ੍ਹਾਈ ਦੇਖ ਕੇ ਸੜਨਾ ਬੰਦ ਕਰੋ, ਲੱਤਾਂ ਖਿੱਚਣੀਆਂ ਬੰਦ ਕਰੋ। ਜਦੋਂ ਇਨਸਾਨ ਜਿਉਂਦਾ ਉਹਦੀ ਕਦਰ ਕਰਨਾ ਸਿੱਖੋ। ਬਾਕੀ ਤੁਸੀਂ ਆਪ ਸਾਰੇ ਸਿਆਣੇ ਹੋ। ਇੱਕ ਵਾਰ ਫੇਰ ਤੋਂ ਦੁਬਾਰੇ ਬਾਈ ਮੂਸੇਵਾਲੇ ਦੇ ਪਿਆਰ ਕਰਨ ਵਾਲਿਆਂ ਨੂੰ, ਉਹਨਾਂ ਦੇ ਮਾਪਿਆਂ ਨੂੰ ਦਿਲ ਤੋਂ ਮੁਬਾਰਕ। Thank you so much. ਦੋਸਤੋ, ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਇੱਦਾਂ ਲੱਗਦਾ ਹੈ ਕਿ ਸਾਡਾ ਮੂਸੇਵਾਲਾ ਸਾਡੇ ਕੋਲ ਦੁਬਾਰੇ ਵਾਪਸ ਆ ਗਿਆ ਹੈ। ਉਹਦੀ ਸੁੰਨੀ ਹਵੇਲੀ ਦੇ ਵਿੱਚ ਖੁਸ਼ੀਆਂ ਦੁਬਾਰੇ ਵਾਪਸ ਆਈਆਂ ਨੇ। ਸਿੱਧੂ ਬਾਈ ਦੇ ਮਾਪਿਆਂ ਨੂੰ ਤੇ ਤੁਹਾਨੂੰ ਸਾਰਿਆਂ ਨੂੰ ਦਿਲ ਤੋਂ ਮੁਬਾਰਕਾਂ। ਔਰ ਜਿੱਦਾਂ ਆਪਾਂ ਸਾਰਿਆਂ ਨੇ, ਕਰੋੜਾਂ ਲੋਕਾਂ ਨੇ ਅਰਦਾਸ ਕੀਤੀ ਹੈ ਬਾਈ ਸਿੱਧੂ ਦੇ ਪਰਿਵਾਰ ਲਈ, ਇੱਦਾਂ ਹੀ ਆਪਣੀ ਜ਼ਿੰਦਗੀ ਦਾ ਇਹਨੂੰ ਆਪਾਂ ਹਿੱਸਾ ਬਣਾ ਲਈਏ ਕਿ ਆਪਾਂ ਡੇਲੀ ਸਾਰਿਆਂ ਲਈ ਅਰਦਾਸ ਕਰਨੀ ਹੈ। ਤੁਸੀਂ ਐਨਰਜੀ, ਪੋਜ਼ਿਟਿਵਿਟੀ ਤੇ ਚੜ੍ਹਦੀ ਕਲਾ ਮਹਿਸੂਸ ਕਰਿਓ, ਤੁਹਾਡੀ ਲਾਈਫ ਦੇ ਵਿੱਚ ਕਿੰਨਾ ਚੇਂਜ ਆਉਂਦਾ। ਦੂਜੀ ਗੱਲ ਮੇਰੇ ਵਰਗੇ ਮੂਰਖ ਸਮਾਜ ਦੇ ਉਹਨਾਂ ਠੇਕੇਦਾਰਾਂ ਲਈ ਹੈ ਜਿਹੜਾ ਕੋਈ ਕਲਾਕਾਰਾਂ ਨੂੰ ਨਚਾਰ ਦੱਸਦਾ ਹੈ। ਪਿੱਛੇ ਜਿਹੇ ਦਿਲਜੀਤ ਜਾਂ ਹੋਰ ਕਲਾਕਾਰਾਂ ਨੂੰ ਜਿਹੜੇ ਮਾੜਾ ਕਹਿੰਦੇ ਨੇ, ਉਹਨਾਂ ਨੂੰ ਰਿਕੁਐਸਟ ਕਰਦਾ ਕਿ ਕਿਸੇ ਦੀ ਚੜ੍ਹਾਈ ਦੇਖ ਕੇ ਸੜਨਾ ਬੰਦ ਕਰੋ, ਲੱਤਾਂ ਖਿੱਚਣੀਆਂ ਬੰਦ ਕਰੋ। ਜਦੋਂ ਇਨਸਾਨ ਜਿਉਂਦਾ ਉਹਦੀ ਕਦਰ ਕਰਨਾ ਸਿੱਖੋ। ਬਾਕੀ ਤੁਸੀਂ ਆਪ ਸਾਰੇ ਸਿਆਣੇ ਹੋ। ਇੱਕ ਵਾਰ ਫੇਰ ਤੋਂ ਦੁਬਾਰੇ ਬਾਈ ਮੂਸੇਵਾਲੇ ਦੇ ਪਿਆਰ ਕਰਨ ਵਾਲਿਆਂ ਨੂੰ, ਉਹਨਾਂ ਦੇ ਮਾਪਿਆਂ ਨੂੰ ਦਿਲ ਤੋਂ ਮੁਬਾਰਕ। Thank you so much. ਦੋਸਤੋ, ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਇੱਦਾਂ ਲੱਗਦਾ ਹੈ ਕਿ ਸਾਡਾ ਮੂਸੇਵਾਲਾ ਸਾਡੇ ਕੋਲ ਦੁਬਾਰੇ ਵਾਪਸ ਆ ਗਿਆ ਹੈ। ਉਹਦੀ ਸੁੰਨੀ ਹਵੇਲੀ ਦੇ ਵਿੱਚ ਖੁਸ਼ੀਆਂ ਦੁਬਾਰੇ ਵਾਪਸ ਆਈਆਂ ਨੇ। ਸਿੱਧੂ ਬਾਈ ਦੇ ਮਾਪਿਆਂ ਨੂੰ ਤੇ ਤੁਹਾਨੂੰ ਸਾਰਿਆਂ ਨੂੰ ਦਿਲ ਤੋਂ ਮੁਬਾਰਕਾਂ। ਔਰ ਜਿੱਦਾਂ ਆਪਾਂ ਸਾਰਿਆਂ ਨੇ, ਕਰੋੜਾਂ ਲੋਕਾਂ ਨੇ ਅਰਦਾਸ ਕੀਤੀ ਹੈ ਬਾਈ ਸਿੱਧੂ ਦੇ ਪਰਿਵਾਰ ਲਈ, ਇੱਦਾਂ ਹੀ ਆਪਣੀ ਜ਼ਿੰਦਗੀ ਦਾ ਇਹਨੂੰ ਆਪਾਂ ਹਿੱਸਾ ਬਣਾ ਲਈਏ ਕਿ ਆਪਾਂ ਡੇਲੀ ਸਾਰਿਆਂ ਲਈ ਅਰਦਾਸ ਕਰਨੀ ਹੈ। ਤੁਸੀਂ ਐਨਰਜੀ, ਪੋਜ਼ਿਟਿਵਿਟੀ ਤੇ ਚੜ੍ਹਦੀ ਕਲਾ ਮਹਿਸੂਸ ਕਰਿਓ, ਤੁਹਾਡੀ ਲਾਈਫ ਦੇ ਵਿੱਚ ਕਿੰਨਾ ਚੇਂਜ ਆਉਂਦਾ।
ਦੂਜੀ ਗੱਲ ਮੇਰੇ ਵਰਗੇ ਮੂਰਖ ਸਮਾਜ ਦੇ ਉਹਨਾਂ ਠੇਕੇਦਾਰਾਂ ਲਈ ਹੈ ਜਿਹੜਾ ਕੋਈ ਕਲਾਕਾਰਾਂ ਨੂੰ ਨਚਾਰ ਦੱਸਦਾ ਹੈ। ਪਿੱਛੇ ਜਿਹੇ ਦਿਲਜੀਤ ਜਾਂ ਹੋਰ ਕਲਾਕਾਰਾਂ ਨੂੰ ਜਿਹੜੇ ਮਾੜਾ ਕਹਿੰਦੇ ਨੇ, ਉਹਨਾਂ ਨੂੰ ਰਿਕੁਐਸਟ ਕਰਦਾ ਕਿ ਕਿਸੇ ਦੀ ਚੜ੍ਹਾਈ ਦੇਖ ਕੇ ਸੜਨਾ ਬੰਦ ਕਰੋ, ਲੱਤਾਂ ਖਿੱਚਣੀਆਂ ਬੰਦ ਕਰੋ। ਜਦੋਂ ਇਨਸਾਨ ਜਿਉਂਦਾ ਉਹਦੀ ਕਦਰ ਕਰਨਾ ਸਿੱਖੋ। ਬਾਕੀ ਤੁਸੀਂ ਆਪ ਸਾਰੇ ਸਿਆਣੇ ਹੋ। ਇੱਕ ਵਾਰ ਫੇਰ ਤੋਂ ਦੁਬਾਰੇ ਬਾਈ ਮੂਸੇਵਾਲੇ ਦੇ ਪਿਆਰ ਕਰਨ ਵਾਲਿਆਂ ਨੂੰ, ਉਹਨਾਂ ਦੇ ਮਾਪਿਆਂ ਨੂੰ ਦਿਲ ਤੋਂ ਮੁਬਾਰਕ। Thank you so much.